P18 news ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਪੰਜਾਬੀ ਗਾਇਕਾ ਅਮਰ ਨੂਰੀ ਨੂੰ ਧਮਕਾਉਣ ਵਾਲੇ ਲੋਕਾਂ ਨੂੰ ਖੰਨਾ ਪੁਲਿਸ ਨੇ ਕੀਤਾ ਗ੍ਰਿਫਤਾਰ। ਅਮਰ ਨੂਰੀ ਨੂੰ ਆਇਆ ਸੀ ਧਮਕੀ ਭਰਿਆ ਫੋਨ, ਪੁਲਿਸ ਵੱਲੋਂ ਕੇਸ ਦਰਜ ਕਰ ਕੀਤੀ ਗਈ ਕਾਰਵਾਈ। ਇਤਿਹਾਸਿਕ ਗੁਰਦੁਆਰਾ ਸ਼੍ਰੀ ਚਰਨ ਕੰਵਲ ਸਾਹਿਬ ਵਿਖੇ ਐਸਜੀਪੀਸੀ ਪ੍ਰਧਾਨ ਧਾਮੀ ਨੇ ਕੀਤੀ ਪ੍ਰੈਸ ਕਾਨਫਰੰਸ, ਸਰਕਾਰ ਨੂੰ ਲਿਆ ਆੜੇ ਹੱਥੀਂ। ਮੁਅੱਤਲ ਡੀਆਈਜੀ ਭੁੱਲਰ ਦੀ ਜ਼ਮਾਨਤ ਪਟੀਸ਼ਨ ਤੇ ਸੁਣਵਾਈ ਟਲੀ, 2 ਜਨਵਰੀ ਨੂੰ ਹੋਵੇਗੀ ਹੁਣ ਅਗਲੀ ਸੁਣਵਾਈ। ਅਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਯਾਦਵਿੰਦਰ ਸਿੰਘ ਨੇ ਜੇਲ੍ਹ ਤੋਂ ਰਿਹਾਅ ਹੋਣ ਤੋਂ ਬਾਅਦ ਕੀਤੀ ਪ੍ਰੈਸ ਵਾਰਤਾ, ਨਾਮਜ਼ਦਗੀਆਂ ਭਰਨ ਤੋਂ ਲੈ ਕੇ ਚੋਣ ਅਤੇ ਗਿਣਤੀ ਤੱਕ ਦੀ ਪ੍ਰਕਿਰਿਆ 'ਚ ਹੇਰਾਫੇਰੀ ਦਾ ਲਗਾਇਆ ਇਲਜ਼ਾਮ। ਮਸ਼ਹੂਰ ਪੰਜਾਬੀ ਗਾਇਕਾ ਅਮਰ ਨੂਰੀ ਨੂੰ ਖੁਦ ਨੂੰ ਪੁਲਿਸ ਅਫਸਰ ਦੱਸ ਕੇ ਧਮਕਾਉਣ ਵਾਲੇ ਲੋਕਾਂ ਨੂੰ ਖੰਨਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਮੋਹਿਤ ਕੁਮਾਰ ਸਿੰਗਲਾ ਨੇ ਦੱਸਿਆ ਕਿ ਅੱਜਕੱਲ ਜੋ ਠੱਗੀ ਦੇ ਤਰੀਕੇ ਚੱਲ ਰਹੇ ਨੇ, ਉਸੇ ਠੱਗੀ ਦੇ ਤਰੀਕੇ ਨੂੰ ਵਰਤਦੇ ਹੋਏ, ਜਿਸ ਨੂੰ ਕਿ ਡਿਜੀਟਲ ਅਰੈਸਟ ਦੇ ਨਾਲ ਨਾਲ ਵੀ ਜਾਣਿਆ ਜਾਂਦਾ ਹੈ, ਇਹੀ ਤਰੀਕਾ ਅਪਣਾ ਕੇ ਅਦਾਕਾਰਾ ਨੂੰ ਧਮਕੀ ਭਰਾ ਫੋਨ ਕੀਤਾ ਗਿਆ ਸੀ। ਦੱਸ ਦਈਏ ਕਿ ਪੰਜਾਬੀ ਗਾਇਕਾ ਅਤੇ ਅਦਾਕਾਰਾ ਅਮਰ ਨੂਰੀ ਨੂੰ ਬੀਤੇ ਦਿਨੇ ਇੱਕ ਫੋਨ ਆਇਆ ਸੀ, ਧਮਕੀ ਮਿਲੀ ਸੀ, ਤਾਂ ਜਿਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਦੇ ਵੱਲੋਂ ਹੁਣ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਇਹ ਜੀ ਕੱਲ੍ਹ ਅਸੀਂ ਇੱਕ ਮੀਡੀਆ ਦੇ ਸਾਥੀਆਂ ਦੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਸੀ। ਗਾਇਕਾ ਅਮਰ ਨੂਰੀ ਨੂੰ ਇੱਕ ਕਾਲ ਆਈ ਸੀ, ਜੋ ਆਪਦੇ ਆਪ ਨੂੰ ਪੁਲਿਸ ਪਰਸਨ ਦੱਸ ਰਿਹਾ ਸੀ ਤੇ ਉਸਨੇ ਉਹਨਾਂ ਨੂੰ ਥ੍ਰੈਟਨ ਕੀਤਾ ਸੀ। ਇਹਦੇ ਵਿੱਚ ਅਸੀਂ ਤਿੰਨ ਸਸਪੈਕਟ ਰਾਉਂਡ ਅਪ ਕੀਤੇ ਸੀ। ਇਹਦੇ ਵਿੱਚ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਸਾਈਬਰ ਫਰਾਡ ਦਾ ਅਟੈਂਪਟ ਸੀ। ਲੇਡੀ ਇੱਕ ਹੈ ਸੰਦੀਪ ਕੌਰ, ਜੋ ਕਪੂਰਥਲਾ ਦੀ ਰਹਿਣ ਵਾਲੀ ਹੈ। ਇਹ ਆਪਣੇ ਇੰਸਟਾਗ੍ਰਾਮ ਨੂੰ ਚਲਾ ਰਹੀ ਸੀ। ਉੱਥੇ ਇੱਕ ਇਹਨੂੰ ਪੇਜ ਕੋਈ ਦਿਖਿਆ, ਉਹਦੇ ਤੇ ਜੋ ਉਹਦਾ WhatsApp ਤੇ ਨੰਬਰ ਦਿੱਤਾ ਹੋਇਆ ਸੀ, ਉਹਦੇ ਤੇ ਇਹਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ। ਪੈਸਿਆਂ ਦੇ ਲਾਲਚ ਦੇ ਵਿੱਚ ਕੋਈ ਜੋਬ ਦੀ ਜਾਂ ਹੈਲਪ, ਮਦਦ, ਫਾਈਨੈਂਸ਼ੀਅਲ ਹੈਲਪ ਕਰਨ ਵਾਸਤੇ ਕੋਈ ਪੇਜ ਬਣਿਆ ਹੋਇਆ ਸੀ। ਉਹੋ ਜਿਹੇ ਪੇਜ ਦੇ ਉੱਤੇ, WhatsApp ਦੇ ਉੱਤੇ ਉਹਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਸੰਦੀਪ ਕੌਰ ਨੂੰ ਗੱਲਾਂ 'ਚ ਲਗਾ ਕੇ ਉਸ ਤੋਂ OTP ਲੈ ਕੇ ਉਹਦੇ ਜਿਹੜਾ ਨੰਬਰ ਦੇ ਉੱਤੇ ਉਸਦਾ WhatsApp ਚੱਲ ਰਿਹਾ ਸੀ, ਉਹ ਆਪਣੇ ਕੋਲ WhatsApp ਤੇ ਚਲਾਉਣਾ ਸ਼ੁਰੂ ਕਰ ਦਿੱਤਾ।
ਫਿਰ ਉਸੇ WhatsApp ਦੇ ਰਾਹੀਂ ਉਸ ਪਰਸਨ ਨੇ ਆਪਦੇ ਆਪ ਨੂੰ ਪੁਲਿਸ ਇੰਸਪੈਕਟਰ ਦੱਸਦੇ ਹੋਏ ਗਾਇਕਾ ਅਮਰ ਨੂਰੀ ਨੂੰ ਕਾਲ ਕੀਤੀ ਤੇ ਉਹਨਾਂ ਨੂੰ ਥ੍ਰੈਟਨ ਕੀਤਾ।
ਕੀ ਇਹਨਾਂ ਦਾ ਕੋਈ ਪੁਰਾਣਾ ਵੀ ਮਾਮਲਾ ਹੈਗਾ ਦਰਜ ਜੀ ਇਹਨਾਂ ਤੇ?
ਕਿੰਨਾ ਤੇ ਨਹੀਂ, ਜੋ ਪਰਸਨ ਅਸੀਂ ਰਾਉਂਡ ਅਪ ਕੀਤੇ ਨਹੀਂ, ਇਹਨਾਂ ਦੇ ਉੱਤੇ ਕੋਈ ਪੁਰਾਣਾ ਮਾਮਲਾ ਦਰਜ ਨਹੀਂ ਹੈਗਾ ਜੋ ਸਾਡੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੋਵੇ। ਇਸ ਦੇ ਰਾਹੀਂ ਮੈਂ ਇਹ ਵੀ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹ ਇੱਕ ਸਾਈਬਰ ਫਰੋਡ ਦਾ ਤਰੀਕਾ ਹੈ। ਜੇ ਤੁਹਾਨੂੰ ਵੀ ਕੋਈ ਕਾਲ ਆਉਂਦੀ ਹੈ ਜਿਹਦੇ ਵਿੱਚ ਕੋਈ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਇਹ ਗੱਲ ਕਹਿੰਦਾ ਕਿ ਅਸੀਂ ਤੁਹਾਡਾ ਬੇਟਾ ਜਾਂ ਬੇਟੀ ਫੜੇ ਨੇ, ਇਹ ਗਰੁੱਪ ਦੇ ਵਿੱਚ ਫੜੇ ਸੀ, ਬਾਕੀ ਬੱਚਿਆਂ ਦਾ ਕਸੂਰ ਹੈ ਪਰ ਤੁਹਾਡੇ ਬੇਟੇ ਦਾ ਜਾਂ ਬੇਟੀ ਦਾ ਕਸੂਰ ਨਹੀਂ ਹੈ ਤੇ ਉਹਨੂੰ ਛੱਡਣ ਵਾਸਤੇ ਸਾਨੂੰ ਪੈਸੇ ਪਾਓ, ਤੁਹਾਨੂੰ ਕੋਈ QR code ਜਾਂ ਬੈਂਕ ਅਕਾਊਂਟ ਨੰਬਰ ਦਿੰਦੇ ਨੇ, ਤਾਂ ਇਹੋ ਜਿਹੀ ਕਾਲਸ ਤੋਂ ਸਾਵਧਾਨ ਰਹੋ, ਘਬਰਾਓ ਨਹੀਂ, ਕੋਈ ਵੀ ਪੈਸੇ ਇਹੋ ਜਿਹੇ ਲੋਕਾਂ ਨੂੰ ਟ੍ਰਾਂਸਫਰ ਨਾ ਕਰੋ ਅਤੇ ਆਪਣੇ ਨੇੜਲੇ ਸਾਈਬਰ ਪੁਲਿਸ ਸਟੇਸ਼ਨ ਜਾਂ 1930 ਪੋਰਟਲ ਦੇ ਉੱਤੇ ਤੁਰੰਤ ਕੰਪਲੇਂਟ ਕਰੋ।
ਤੇ ਸਰ, ਕੀ ਇਹਨੂੰ ਅਮਰ ਨੂਰੀ ਮੈਡਮ ਨੂੰ ਵੀ ਕੋਈ ਇਸ ਤਰ੍ਹਾਂ ਦੀ ਪੈਸਿਆਂ ਦੀ ਡਿਮਾਂਡ ਕੀਤੀ ਗਈ ਸੀ ਕਾਲ ਦੇ ਵਿੱਚ?
ਜੋ ਸਾਨੂੰ ਕੰਪਲੇਂਟ ਮਿਲੀ ਹੈ, ਉਹਦੇ ਵਿੱਚ ਪੈਸਿਆਂ ਦੀ ਡਿਮਾਂਡ ਦੀ ਗੱਲ ਹਜੇ ਕਲੀਅਰ ਨਹੀਂ ਹੋਈ ਹੈ, ਪਰ ਜੋ ਸਾਡੀ ਤਫਤੀਸ਼ ਆਈ ਹੈ, ਤਫਤੀਸ਼ ਅਸੀਂ ਕੀਤੀ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜੋ ਇਹ ਮੋਡਸ ਆਪਰੈਂਡੀ ਹੈ ਜਾਂ ਜੋ ਇਹ ਪਰਸਨਸ ਕਰ ਰਹੇ ਨੇ, ਇਹ ਸਾਈਬਰ ਫਰੋਡ ਦੇ ਅਟੈਂਪਟ ਵਾਲੇ ਕ੍ਰਿਮੀਨਲ, ਸਾਈਬਰ ਫਰੋਡ ਵਾਲੇ ਕ੍ਰਿਮੀਨਲਸ ਨੇ ਤੇ ਇਹ ਵੀ ਇੱਕ ਸਾਈਬਰ ਫਰੋਡ ਦਾ ਹੀ।
ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਸਵਰਗੀ ਚੌਧਰੀ ਚਰਨ ਸਿੰਘ ਜੀ ਦੀ ਯਾਦ ਦੇ ਵਿੱਚ ਖੰਨਾ ਦੇ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਕਿਸਾਨ ਦਿਵਸ ਮਨਾਇਆ ਗਿਆ, ਜਿਸ ਦੇ ਵਿੱਚ ਪੰਜਾਬ ਐਂਡ ਸਿੰਧ ਬੈਂਕ ਦੇ ਜਨਰਲ ਮੈਨੇਜਰ ਗੋਪਾਲ ਕ੍ਰਿਸ਼ਨ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉਹਨਾਂ ਕਿਸਾਨਾਂ ਤੇ ਅਨਾਜ ਮੰਡੀ ਦੇ ਵਪਾਰੀਆਂ ਦੇ ਨਾਲ ਮੁਲਾਕਾਤ ਵੀ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਬੈਂਕ ਦੀਆਂ ਸਕੀਮਾਂ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ। ਜਨਰਲ ਮੈਨੇਜਰ ਨੇ ਕਿਸਾਨਾਂ ਨੂੰ ਕਿਹਾ ਕਿ ਜੋ ਵੀ ਕਰਜ਼ਾ ਲੈਂਦਾ ਹੈ, ਉਸ ਨੂੰ ਸਮੇਂ ਸਿਰ ਭੁਗਤਾਨ ਕਰਨਾ ਚਾਹੀਦਾ ਹੈ ਅਤੇ ਬਾਅਦ ਦੇ ਵਿੱਚ ਦੁਬਾਰਾ ਕਰਜ਼ਾ ਹਾਲਾਂਕਿ ਉਹ ਲੈ ਸਕਦਾ ਹੈ। ਉਹਨਾਂ ਇਹ ਵੀ ਦੱਸਿਆ ਕਿ ਬੈਂਕ ਵਪਾਰੀਆਂ ਅਤੇ ਸ਼ੈਲਰ ਮਾਲਕਾਂ ਦੇ ਲਈ ਇੱਕ ਸਕੀਮ ਵੀ ਬਣਾਉਂਦਾ ਹੈ, ਜਿਸ ਦੇ ਵਿਆਜ ਵੀ ਘੱਟ ਹੁੰਦਾ ਹੈ, ਕਿਉਂਕਿ ਇਹ ਵੀ ਖੇਤੀਬਾੜੀ ਪੋਰਟਫੋਲੀਓ ਦੇ ਅਧੀਨ ਆਉਂਦੇ ਨੇ।
कल देश में बहुत इम्पोर्टेंट रोल होता है उनका। पंजाब सिंध बैंक इनसे बहुत पुराना जुड़ा हुआ है, 118 साल से हम लोग किसान भी हमारे साथ जुड़े हुए हैं। तो आज स्वर्गीय चौधरी चरण सिंह जी के जन्मदिन में जो किसान दिवस मनाया जाता है, तो हमारे पूरे बैंक में हमारे जितने 29 जनरल ऑफिस हैं, सब जगह किसान दिवस का प्रोग्राम हो रहा है और हम लोगों को बता रहे हैं कि किसानों से जुड़ी हमारे पास क्या क्या स्कीमें हैं। पहले किसान की जो स्कीम होती थी खाली वो एग्रीकल्चर मानी जाती थी, लेकिन अब हमारे पास राइस शेलर, आड़तियों के लिए लिमिट, फूड एंड एग्रो, ये सब मतलब इसी में ही आती है हमारी एग्रीकल्चर पोर्टफोलियो में। तो इसमें बड़ा कॉम्पिटिटिव रेट ऑफ इंटरेस्ट है, रेट ऑफ इंटरेस्ट बहुत ही कॉम्पिटिटिव है और प्रोसेसिंग भी जिसमें काफ़ी हमारी स्कीमों में निल निल है। तो लोग आएँ और एक बार हमारी स्कीमों का ज़रूर पता करें।
ਸਰ, ਜਿਵੇਂ ਤੁਹਾਨੂੰ ਆੜ੍ਹਤੀਆਂ ਨੇ ਜਾਂ ਪ੍ਰਧਾਨ ਜੀ ਨੇ ਸਮੱਸਿਆਵਾਂ ਬਾਰੇ ਦੱਸਿਆ, ਉਹਦੇ ਬਾਰੇ ਕੀ ਕਹੋਗੇ?
हाँ, इन्होंने कुछ चार्जेज के लिए बताया है, उस पर हम लोग एक बार अपनी टॉप मैनेजमेंट कमेटी में डिस्कस करेंगे।
ਜਿਵੇਂ 10 ਤੇ 20 ਦੀ ਕਰੰਸੀ ਦੀ ਨਵੀਂ ਦੀ ਪ੍ਰੋਬਲਮ ਦੱਸਦੇ ਆ।
वो हम हल करेंगे, वो हल करेंगे। न्यू करेंसी तो आरबीआई से आती है और ज़रूर खन्ना के लिए हम स्पेशल भिजवाएंगे।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਿਸਾਨਾਂ ਲਈ ਕੁਝ ਹੋਰ ਵੀ ਸਹੂਲਤਾਂ ਦਿੱਤੀ ਜਾਣਗੀਆਂ ਬੈਂਕ ਦੇ ਵੱਲੋਂ?
हाँ, किसानों की थोड़ी सी एक मेरी गुजारिश भी है कि अगर किसान लोग अपना जो अभी लिया हुआ ऋण अगर टाइम से भरते हैं तो उनको सबवेंशन और बहुत सारी फैसिलिटी गवर्नमेंट की तरफ से भी है। तो मेरी ये गुजारिश है कि अगर बैंक से आपने कोई कर्जा लिया तो उसको टाइम से पे करें और फिर ज़रूरत है तो और ले लें। तो टाइम पे कर्जा भरना बहुत ज़रूरी है।
ਨਵੇਂ ਕਰੰਟ ਅਕਾਊਂਟ ਬਾਰੇ ਤੁਸੀਂ ਦੱਸਿਆ ਸੀਗਾ, ਉਹ ਕੀ?
हाँ, हमारे एक करंट अकाउंट नया आया है, पीएसबी उद्यम, अब 2-3 साल हो गए हैं उसमें। उसमें हम लोगों ने सारे चार्जेज ख़त्म कर दिए हैं। उसमें आप 48 करोड़ तक कैश डिपॉजिट भी फ्री है, जो भी लीगली होगा। और उसमें आपके लेजर फोलियो चार्जेज नहीं है, उसमें नेफ्ट चार्जेज नहीं है, आरटीजीएस चार्जेज नहीं है, एक लॉकर भी फ्री है। तो हम चाहते हैं कि लोग इसका ज़रूर फ़ायदा उठाएं।
ਇਤਿਹਾਸਿਕ ਗੁਰਦੁਆਰਾ ਸਾਹਿਬ ਸ਼੍ਰੀ ਚਰਨ ਕਮਲ ਸਾਹਿਬ ਵਿਖੇ ਐਸਜੀਪੀਸੀ ਪ੍ਰਧਾਨ ਐਡਵੋਕੇਟ ਜਥੇਦਾਰ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੌਰਾਨ ਧਾਮੀ ਨੇ ਕਿਹਾ ਕਿ ਮੌਜੂਦਾ ਪੰਜਾਬ ਸਰਕਾਰ ਲੰਮਾ ਅਰਸਾ ਬੇਅਦਬੀ ਦਾ ਰੌਲਾ ਪਾਉਂਦੀ ਰਹੀ ਹੈ ਅਤੇ ਹੁਣ 328 ਪਾਵਨ ਸਰੂਪਾਂ ਦੀ ਗੁੰਮਸ਼ੁਦਗੀ ਦੇ ਲਈ ਜੋ ਐਸਆਈਟੀ ਬਣਾਈ ਗਈ ਹੈ, ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਵੱਡਾ ਬਣਨ ਦੀ ਇੱਕ ਕੋਸ਼ਿਸ਼ ਹੈ। ਉਹਨਾਂ ਕਿਹਾ ਹੈ ਕਿ ਪਾਵਨ ਸਰੂਪਾਂ ਦੀ ਗੁੰਮਸ਼ੁਦਗੀ ਦਾ ਮਾਮਲਾ ਸੰਬੰਧੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਪਣੇ ਅਧਿਕਾਰ ਖੇਤਰ ਦੇ ਵਿੱਚ ਲਿਆ ਹੋਇਆ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੇ ਲੰਮੇ ਅਰਸੇ ਤੋਂ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਬੜੇ ਹੀ ਸੁਚੱਜੇ ਢੰਗ ਦੇ ਨਾਲ ਚਲਾ ਰਹੀ ਹੈ।
ਹਾਂਜੀ ਪ੍ਰਧਾਨ ਜੀ, ਅੱਜ ਜੋੜ ਮੇਲ ਤੇ ਆਏ ਹੋ, ਸੰਗਤਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਨ ਸਥਾਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ, ਜਿੱਥੇ ਸਤਿਗੁਰੂ ਜੀ ਨੇ ਉਸ ਪਵਿੱਤਰ ਕਿਲ੍ਹਾ ਆਨੰਦਗੜ੍ਹ ਤੋਂ ਚਾਲੇ ਪਾਏ, ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਪਾਤਸ਼ਾਹ ਦੇ ਪ੍ਰਾਣਾਂ ਤੋਂ ਪਿਆਰੇ ਪੰਜ ਪਿਆਰਿਆਂ ਚੋਂ ਤਿੰਨ ਪੰਜ ਪਿਆਰੇ ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, 40 ਸਿੰਘ, ਅਨੇਕਾਂ ਹੀ ਹੋਰ ਸਿੰਘ ਉਹ ਸ਼ਹੀਦੀਆਂ ਪਾ ਗਏ। ਕਿਉਂਕਿ ਕੌਤਕ ਸਾਰੇ ਗੁਰੂ ਦੇ ਸਤਿਗੁਰੂ ਜੀ ਆਪ ਹੀ ਜਾਣਦੇ ਆ, ਪਰ ਜਿਸ ਢੰਗ ਦੇ ਨਾਲ ਸਤਿਗੁਰੂ ਜੀ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਨੂੰ ਆਪਣੀ ਹੱਥੀਂ ਜੰਗ ਲਈ ਤੋਰਿਆ, ਤੇ ਫਿਰ ਉਹਨਾਂ ਦੇ ਕਰਤੱਵ ਦੇਖਦੇ ਹੋਏ ਜਦ ਸ਼ਹੀਦੀ ਪਾਉਂਦੇ ਤੇ ਸਤਿਗੁਰੂ ਜੀ ਜੈਕਾਰੇ ਬੁਲੰਦ ਕਰਦੇ।
ਇਹੋ ਜਿਹਾ ਕਲਗੀਧਰ ਪਾਤਸ਼ਾਹ ਜਿਹਾ ਗੁਰੂ ਨਾ ਹੋਇਆ ਤੇ ਨਾ ਕਦੇ ਹੋਣਾ। ਤੇ ਆਹ ਪਵਿੱਤਰ ਧਰਤੀ ਪੂਜਣ ਯੋਗ ਆ, ਜਿੱਥੇ ਸਤਿਗੁਰੂ ਜੀ ਨੇ ਕੁਝ ਸਮਾਂ ਜਿਹੜਾ ਆ ਵਿਸ਼ਰਾਮ ਕੀਤਾ। ਮੈਂ ਅਕਸਰ ਇੱਕ ਗੱਲ ਜ਼ਰੂਰ ਕਰਦਾ ਹੁੰਨਾ, ਗੁਰੂ ਆਪਣੇ ਸਿੱਖ ਨੂੰ ਆਪਣੇ ਤੋਂ ਦੂਰ ਨਹੀਂ ਜਾਣ ਦਿੰਦਾ। ਉਹ ਗੁਰੂ ਸਾਹਿਬ ਜੀ ਦੀ ਇੱਕ ਆਪਣੀ ਸਤਿਗੁਰੂ ਜੀ ਦੀ ਬੇਅੰਤ ਕਿਰਪਾ ਤੇ ਬਖਸ਼ਿਸ਼, ਉਹਦੀ ਉਦਾਹਰਨ ਮੈਂ ਅਕਸਰ ਹੀ ਬੋਲਦਾ ਹੁੰਨਾ ਕਿ ਬੇਦਾਵਾ ਲਿਖਣ ਵਾਲੇ ਅਨੰਦਪੁਰ ਦੀ ਧਰਤੀ ਤੋਂ ਜਾਂਦੇ ਆ, ਤੇ ਕਲਗੀਧਰ ਪਾਤਸ਼ਾਹ ਦਾ ਸਾਰਾ ਸਫ਼ਰ ਜਿਵੇਂ ਇਤਿਹਾਸ ਦੱਸਦਾ ਵੀ ਜੋੜਾ ਵੀ ਪੈਰਾਂ 'ਚ ਨਹੀਂ ਰਿਹਾ, ਜਾਮਾ ਵੀ ਲੀਰੋ ਲੀਰ ਹੋ ਗਿਆ। ਸਤਿਗੁਰੂ ਜੀ ਨੇ ਇੱਕ ਆਪਣੇ ਕੋਲ ਸਾਂਭ ਕੇ ਰੱਖੀ ਚੀਜ਼ ਜਿਹੜੀ ਜਾ ਕੇ ਖਿਦਰਾਣੇ ਦੀ ਢਾਬ ਦੇ ਉੱਤੇ ਭਾਈ ਮਹਾਂ ਸਿੰਘ ਜਿੱਲੇ ਸ਼ਹੀਦੀ ਪਾਉਣ ਵਾਲੇ ਸੀ, ਥੋੜੇ ਪ੍ਰਾਣ ਹਾਲੇ ਸੀਗੇ ਉਸ ਧਰਤੀ ਤੇ ਸਤਿਗੁਰੂ ਜੀ ਨੇ ਫਿਰ ਜਿੱਲੇ ਭਾਈ ਮਹਾਂ ਸਿੰਘ ਨੂੰ ਕਿਹਾ ਵੀ ਮੰਗ ਲਾ ਜੋ ਮੰਗਣਾ, ਤੇ ਭਾਈ ਮਹਾਂ ਸਿੰਘ ਦਾ ਵੀ ਸਿਦਕ ਦੇਖੋ, ਕਹਿੰਦਾ ਸਤਿਗੁਰੂ ਜੀ ਬੇਦਾਵਾ ਪਾੜ ਦਿਓ। ਹੁਣ ਇਹੋ ਹੀ ਦੇਖਣ ਵਾਲੀ ਗੱਲ ਆ ਕਿ ਗੁਰੂ ਆਪਣੇ ਸਿੱਖ ਨੂੰ ਲਾਗਿਓਂ ਦੂਰ ਨਹੀਂ ਹੋਣ ਦਿੰਦਾ, ਦੂਰ ਚਲਾ ਵੀ ਜਾਵੇ ਸਤਿਗੁਰੂ ਜੀ ਵਾਪਸ ਲੈ ਲੈਂਦੇ ਆ। ਤੇ ਉਹ ਬੇਦਾਵਾ ਸਤਿਗੁਰੂ ਜੀ ਨੇ ਫਿਰ ਕਮਰ ਕੱਸੇ ਚੋਂ ਕੱਢ ਕੇ ਉਹ ਪਾੜਿਆ। ਭਾਈ ਅੱਜ ਸਿੱਖ ਪੰਥ ਦੇ ਬਹੁਤ ਵੱਡੇ ਹਮਲੇ ਹੋ ਰਹੇ ਆ, ਬੜੇ ਕਿਸਮ ਦੇ ਜਿਹੜੇ ਅੱਜ ਸਿੱਧੇ ਵੀ ਤੇ ਅਸਿੱਧੇ ਵੀ। ਸਿੱਧਿਆਂ ਦੇ ਤੌਰ ਤੇ ਆ ਮੌਜੂਦਾ ਸਰਕਾਰ ਜਿਹੜੀ ਬੜਾ ਲੰਬਾ ਅਰਸਾ ਬੇਅਦਬੀਆਂ ਦੇ ਰੌਲੇ ਪਾਉਂਦੀ ਰਹੀ, 328 ਸਰੂਪਾਂ ਦੇ ਮਾਮਲੇ ਵਿੱਚ ਇੱਕ ਪੁਲਿਸ ਜਿਹੜਾ ਆ ਉਹ ਪਰਚਾ ਦਰਜ ਕਰ ਦਿੱਤਾ, ਹੁਣ ਉਹਦੇ ਸਿੱਟ ਬਣਾਈ ਆ। ਤੇ ਮੈਂ ਕਹਿਣਾ ਚਾਹੁੰਦਾ ਇਸ ਸਰਕਾਰ ਨੂੰ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਵੱਡੇ ਹੋ ਗਏ, ਕਿਉਂਕਿ ਸਾਰਾ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਪਣੇ ਅਧਿਕਾਰ ਖੇਤਰ ਵਿੱਚ ਲੈ ਕੇ ਤੇ ਸਾਰਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਸੀ। ਇਹ ਸਾਰਾ ਨਰੇਟਿਵ ਜਿਹੜਾ 22 ਦੇ ਵਿੱਚ ਇਦਾਂ ਸਿੱਕਿਆ ਕੀਤਾ ਗਿਆ ਸੀ ਤੇ ਹੁਣ ਵੀ ਕਰਨਗੇ। ਤੇ ਸਿੱਖ ਪੰਥ ਨੇ, ਖਾਲਸਾ ਪੰਥ ਨੇ ਇਹਨਾਂ ਦੀ ਚੁਣੌਤੀ ਨੂੰ ਕਬੂਲ ਵੀ ਕਰਨਾ ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਏਡੇ ਲੰਬੇ ਅਰਸੇ ਦਾ ਪ੍ਰਬੰਧ ਉਹ ਹੁਣ ਪੁਲਿਸ ਚਲਾਇਆ ਕਰੂਗੀ। ਸਾਡੇ ਤਾਂ ਰੋਜ਼ ਦੇ 10-10 20-20 ਕੇਸ ਹੁੰਦੇ ਆ ਘਪਲਿਆਂ ਦੇ। ਇਹ 328 ਸਰੂਪ ਕਿਧਰੇ ਨਹੀਂ ਗਏ, ਇਹ ਡਾਕਟਰ ਈਸਰ ਸਿੰਘ ਦੀ ਰਿਪੋਰਟ ਕਹਿੰਦੀ ਆ। ਪਰ ਇਹਨੂੰ ਆਧਾਰ ਬਣਾ ਕੇ ਜਿਵੇਂ ਅੱਜ ਇਹਨਾਂ ਦਾ ਸਿੱਕਾ ਚੱਲਣ ਡਿਆ ਵੀ ਪੁਲਿਸ ਨੂੰ ਪੂਰੇ ਤੌਰ ਤੇ ਵਰਤਣ ਦਾ ਯਤਨ ਕਰਦੇ ਆ, ਪਰ ਕਾਨੂੰਨ ਕਾਇਦੇ ਮੁਤਾਬਕ ਜਿਹੜੇ ਚੰਗੇ ਅਫਸਰ ਆ ਉਹ ਇਹਨਾਂ ਗੱਲਾਂ 'ਚ ਦਖਲਅੰਦਾਜ਼ੀ ਘੱਟ ਕਰਦੇ ਆ। ਤੇ ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਕਲਗੀਧਰ ਪਾਤਸ਼ਾਹ ਨੇ ਕੋਈ ਨਿੱਜਲੇ ਲੜਾਈ ਨਹੀਂ ਸੀ ਲੜੀ। ਸਤਿਗੁਰੂ ਜੀ ਨੇ ਇਸ ਪੰਥ ਲਈ, ਗਰੀਬਾਂ ਲਈ, ਲਤਾੜਿਆਂ ਲਈ, ਦੱਬਿਆਂ ਲਈ, ਜਾਤ ਪਾਤ 'ਚ ਵਧੀਕੀਆਂ ਕਰਨ ਵਾਲਿਆਂ ਦੇ ਖਿਲਾਫ ਲੜਾਈ ਲੜੀ ਸੀ। ਸੋ ਅੱਜ ਫਿਰ ਖਾਲਸਾ ਪੰਥ ਨੂੰ ਤਕੜੇ ਹੋ ਕੇ ਇਹ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਣਾ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਸੀ। ਸੋ ਜਿੱਥੇ ਆਪਾਂ ਆ ਸ਼ਹੀਦੀ ਵਾੜਾ, ਸ਼ਹੀਦੀ ਪੰਦਰਵਾੜਾ ਪਹਿਲੀ ਪੋਹ ਤੋਂ ਸ਼ੁਰੂ ਹੋ ਜਾਂਦਾ, ਆਮ ਕਰਕੇ ਆਪਾਂ ਇਹਨੂੰ ਪਵਿੱਤਰ ਫਤਿਹਗੜ੍ਹ ਦੀ ਧਰਤੀ ਤੱਕ ਜਾ ਕੇ ਸਮਾਪਤੀ ਸਮਝਦੇ ਹਾਂ, ਪਰ ਸਤਿਗੁਰੂ ਜੀ ਨੇ ਇਸ ਸਾਰੇ ਦੀ ਪੋਹ ਦੇ ਮਹੀਨੇ ਦੀ ਮਾਘੀ ਤੇ ਜਾ ਕੇ ਉਸ ਪਵਿੱਤਰ ਖਿਦਰਾਣੇ ਦੀ ਢਾਬ ਤੇ ਮੁਕਤਸਰ ਵਿਖੇ ਜਾ ਕੇ ਸਮਾਪਤੀ ਕੀਤੀ ਸੀ। ਸੋ ਇਹ ਪੋਹ ਦਾ ਮਹੀਨਾ ਸਿੱਖ ਪੰਥ ਲਈ ਅਹਿਮ ਮਹੀਨਾ ਆ। ਇਹਦੇ ਵਿੱਚ ਬਹੁਤ ਕੁਝ ਸਿੱਖ ਪੰਥ ਦੇ ਵਿੱਚ ਜਿਹੜੇ ਉਹਨਾਂ ਨੂੰ ਸਿੱਖਣ ਦੀ ਵੀ ਲੋੜ ਆ। ਕੀ ਸਿੱਖਣਾ? ਸਾਨੂੰ ਸਤਿਗੁਰੂ ਜੀ ਨੇ ਹੁਕਮ ਬਖਸ਼ਿਸ਼ ਕੀਤਾ ਸੀ ਪਵਿੱਤਰ ਗੁਰਬਾਣੀ ਦੇ ਸਿਧਾਂਤ ਦੇ ਨਾਲ ਜੁੜਨਾ। ਉਹ ਸਿਧਾਂਤ ਕੀ ਆ? ਜਿਵੇਂ ਜਿਵੇਂ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਸਿੱਖ ਨੂੰ ਰਾਤ ਨੂੰ ਸੌਣ ਦਾ ਚੱਜ, ਅੰਮ੍ਰਿਤ ਵੇਲੇ ਉੱਠਣ ਦਾ, ਫਿਰ ਕਿਵੇਂ ਆਪਣਾ ਦਿਨ ਬਤੀਤ ਕਰਨਾ, ਕਿਵੇਂ ਤੂੰ ਧਾਰਮਿਕ ਤੌਰ ਤੇ ਜਿਉਣਾ, ਕਿਵੇਂ ਰਾਜਨੀਤਿਕ ਤੌਰ ਤੇ, ਕਿਵੇਂ ਸਮਾਜਿਕ ਤੌਰ ਤੇ ਜਿਉਣਾ, ਕਿਵੇਂ ਆਰਥਿਕ ਤੌਰ ਤੇ ਜਿਉਣਾ, ਇਹ ਪਵਿੱਤਰ ਸਿਧਾਂਤ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਸੀ। ਕਲਗੀਧਰ ਪਾਤਸ਼ਾਹ ਨੇ ਦ੍ਰਿੜਾਏ ਸੀ ਸਾਰੇ। ਸੋ ਆਪਾਂ ਗੁਰੂ ਪੰਥ, ਗੁਰੂ ਗ੍ਰੰਥ ਨੂੰ ਸਮਰਪਿਤ ਹੋਈਏ, ਇਹੋ ਹੀ ਉਹਨਾਂ ਮਹਾਨ ਸ਼ਹੀਦਾਂ ਦਾ ਤੇ ਗੁਰੂ ਪਾਤਸ਼ਾਹ ਦਾ ਸਾਨੂੰ ਆਦੇਸ਼ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇੱਕ ਬੀਜੇਪੀ ਦੇ ਕਾਰਟੂਨ ਬਣਾਇਆ ਕੱਲ੍ਹ ਦਾ ਚਰਚਾ ਦੇ ਵਿੱਚ।
ਬਾਲ ਦਿਵਸ ਦਾ ਜਿਹੜਾ ਵਾ।
ਉਹਦੇ ਤੇ ਮੈਂ ਰਾਤ ਬਿਆਨ ਵੀ ਦੇ ਦਿੱਤਾ ਸੀ। ਜਦੋਂ ਇਹ ਸ਼ੁਰੂ ਹੋਇਆ ਸੀ ਵੀਲ ਬਾਰ ਦੇ ਬਾਰ ਵੀਲ ਦਿਵਸ ਦਾ, ਮੈਂ ਤਦ ਵੀ ਬਹੁਤ ਜ਼ੋਰ ਨਾਲ ਇਹ ਗੱਲ ਕਹੀ ਸੀ ਕਿ ਨਾ ਤਾਂ ਸਾਹਿਬਜ਼ਾਦੇ ਵੀਰ ਆ ਤੇ ਨਾ ਬਾਲ ਆ, ਕਿਉਂਕਿ ਗੁਰੂ ਦੀ ਜੋਤ ਆ, ਗੁਰੂ ਜੋਤ 'ਚ ਗੁਰੂ ਅੰਸ਼ ਦੇ ਉਹ ਸਾਹਿਬਜ਼ਾਦੇ ਆ। ਵੀਰ ਸ਼ਬਦ ਵੀ ਭਾਵੇਂ ਕੁਛ ਜੋੜਿਆ ਜਾਂਦਾ ਨਾਲ, ਪਰ ਮੈਂ ਉਦੋਂ ਵੀ ਇਸ ਗੱਲ ਦਾ ਕਿਹਾ ਸੀ ਕਿ ਇਹ ਬਿਲਕੁਲ ਜਿਹੜਾ ਤੁਸੀਂ ਲੀਹ ਨਵੀਂ ਪਾਉਣ ਲੱਗੇ ਆ ਇਹ ਗਲਤ ਆ, ਤੇ ਅਸੀਂ ਮਿਲਣ ਨੂੰ ਵੀ ਸਬੱਬ ਬਣਾਉਂਦੇ ਰਹੇ, ਸਾਨੂੰ ਟਾਈਮ ਦੇਣਗੇ। ਪਰ ਮੈਂ ਸਮਝਦਾ ਵੀ ਇਹ ਇੱਕ ਵਸੀਲਾ ਬਣਾਇਆ ਜਾ ਰਿਹਾ ਹੌਲੀ ਹੌਲੀ ਸਿਧਾਂਤ ਤੋੜਨ ਨੂੰ। ਹੁਣ ਉਹਦੇ ਉੱਤੇ ਆ ਕਾਰਟੂਨਾਂ ਦਾ ਸਿਸਟਮ ਸ਼ੁਰੂ ਕਰ ਦਿੱਤਾ। ਮੈਂ ਸਖਤ ਇਸ ਗੱਲ ਦਾ ਵਿਰੋਧ ਕਰਦਾ, ਪਰ ਵਿਰੋਧ ਨਹੀਂ ਨਿਰਾ ਕਰਦਾ। ਇਦਾਂ ਦੀਆਂ ਕਾਰਵਾਈਆਂ ਨਾ ਸਰਕਾਰਾਂ ਨੇ ਬੰਦ ਕੀਤੀਆਂ ਤੇ ਫਿਰ ਖਾਲਸਾ ਪੰਥ ਨੂੰ ਸੋਚਣਾ ਵੀ ਪਊਗਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਫਿਰ ਕਿਉਂਕਿ ਧਰਮ ਪ੍ਰਚਾਰ ਕਮੇਟੀ 'ਚ ਤੇ ਸਾਡੇ ਦੂਸਰੇ ਮਤੇ ਵੀ ਆ, ਤੇ ਉਵੇਂ ਵੀ ਇਹ ਸਾਡਾ ਸਿਧਾਂਤ ਵੀ ਕਹਿੰਦਾ ਕਿਸੇ ਢੰਗ ਨਾਲ ਗੁਰੂ ਸਾਹਿਬ ਜੀ ਤੇ ਗੁਰੂ ਦੇ ਪਰਿਵਾਰ ਨੂੰ ਕਿਸੇ ਢੰਗ ਦੇ ਨਾਲ ਮਨੁੱਖ ਦੇ ਤੌਰ ਦੇ ਉੱਤੇ ਜਾਂ ਕਾਰਟੂਨਾਂ ਦੇ ਤੌਰ ਤੇ ਕਦੇ ਨਹੀਂ ਦਿਖਾਇਆ ਜਾ ਸਕਦਾ। ਸੋ ਪਤਾ ਨਹੀਂ ਹੁਣ ਅਗਨੀ ਪ੍ਰੀਖਿਆ ਲੈਣ ਡਏ ਆ ਵੀ ਕਿੰਨਾ ਕੁ ਇਹ ਬਰਦਾਸ਼ਤ ਕਰਦੇ ਆ। ਭਾਵੇਂ ਮੈਨੂੰ ਪਤਾ ਲੱਗਾ ਵੀ ਰਾਤ ਉਹਨੇ ਫਿਰ ਉਹ ਰਿਮੂਵ ਵੀ ਕਰ ਦਿੱਤਾ, ਪਰ ਫਿਰ ਪਾਇਆ ਕਿਉਂ?
ਭ੍ਰਿਸ਼ਟਾਚਾਰ ਅਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲਿਆਂ ਦੇ ਵਿੱਚ ਗ੍ਰਿਫਤਾਰ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਟਾਲ ਦਿੱਤੀ ਗਈ ਹੈ ਤੇ ਹੁਣ ਦੱਸ ਦਈਏ 2 ਜਨਵਰੀ 2026 ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ। ਦੱਸ ਦਈਏ ਕਿ ਕੋਰਟ ਦੇ ਵੱਲੋਂ ਸੀਬੀਆਈ ਨੂੰ ਅਗਲੀ ਸੁਣਵਾਈ ਤੇ ਆਪਣਾ ਪੱਖ ਰੱਖਣ ਦੇ ਨਿਰਦੇਸ਼ ਦਿੱਤੇ ਗਏ ਨੇ। ਅੱਜ ਸੁਣਵਾਈ ਦੇ ਦੌਰਾਨ ਸੀਬੀਆਈ ਨੇ ਜਵਾਬ ਦਾਇਰ ਕਰਨ ਦੇ ਲਈ ਸਮਾਂ ਮੰਗਿਆ ਸੀ, ਇਸ ਦੇ ਲਈ ਕੋਰਟ ਦੇ ਵੱਲੋਂ ਸੁਣਵਾਈ ਟਾਲ ਦਿੱਤੀ ਗਈ। ਉੱਥੇ ਹੀ ਹਰਚਰਨ ਸਿੰਘ ਭੁੱਲਰ ਦੇ ਵੱਲੋਂ ਅਦਾਲਤ ਦੇ ਵਿੱਚ ਇੱਕ ਹੋਰ ਅਰਜ਼ੀ ਵੀ ਦਾਇਰ ਕੀਤੀ ਗਈ ਹੈ, ਜਿਸ ਤੇ ਸੁਣਵਾਈ ਦੁਪਹਿਰ ਬਾਅਦ ਹੋਈ। ਹਰਚਰਨ ਸਿੰਘ ਭੁੱਲਰ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਅਦਾਲਤ ਦੇ ਵਿੱਚ ਪੇਸ਼ ਹੋਏ। ਹਰਚਰਨ ਸਿੰਘ ਭੁੱਲਰ ਨੇ ਪਹਿਲਾਂ ਸੀਬੀਆਈ ਐਫਆਈਆਰ ਨੂੰ ਚੁਣੌਤੀ ਦਿੱਤੀ ਸੀ ਅਤੇ ਰਾਹਤ ਦੀ ਮੰਗ ਕੀਤੀ ਸੀ। ਇੰਨਾ ਹੀ ਨਹੀਂ, ਹਾਈ ਕੋਰਟ ਦੇ ਵਿੱਚ ਜ਼ਮਾਨਤ ਪਟੀਸ਼ਨ ਵੀ ਦਾਇਰ ਕੀਤੀ ਗਈ ਸੀ, ਪਰ ਕਿਉਂਕਿ ਮਾਮਲੇ ਦੀ ਸੁਣਵਾਈ ਉੱਥੇ ਨਹੀਂ ਹੋਈ, ਇਸ ਦੇ ਲਈ ਭੁੱਲਰ ਵੱਲੋਂ ਇੱਥੇ ਜ਼ਮਾਨਤ ਪਟੀਸ਼ਨ ਦਾਇਰ ਕੀਤੀ ਗਈ। ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਚੋਣਾਂ ਦੀ ਗਿਣਤੀ ਦੇ ਦੌਰਾਨ ਹਿਰਾਸਤ ਦੇ ਵਿੱਚ ਲਏ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਯਾਦਵਿੰਦਰ ਸਿੰਘ ਯਾਦੂ ਨੇ ਜੇਲ੍ਹ ਤੋਂ ਜ਼ਮਾਨਤ ਤੋਂ ਰਿਹਾ ਹੋਣ ਤੋਂ ਬਾਅਦ ਚੋਣਾਂ ਦੀ ਗਿਣਤੀ ਵਾਲੇ ਦਿਨ ਦੇ ਘਟਨਾਕ੍ਰਮ ਬਾਰੇ ਇੱਕ ਪੱਤਰਕਾਰ ਵਾਰਤਾ ਕੀਤੀ। ਯਾਦੂ ਨੇ ਕਿਹਾ ਕਿ ਖੰਨਾ ਪ੍ਰਸ਼ਾਸਨ ਦੇ ਵੱਲੋਂ ਵੋਟਾਂ ਦੀ ਗਿਣਤੀ ਨੂੰ ਪ੍ਰਭਾਵਿਤ ਕਰਨ ਅਤੇ ਹੇਰਾਫੇਰੀ ਦੇ ਨਾਲ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਹਰਾਉਣ ਦੇ ਲਈ ਉਹਨਾਂ ਦੇ ਨਾਲ ਵਧੀਕੀ ਕੀਤੀ ਗਈ ਹੈ ਤੇ ਮਾਮਲਾ ਦਰਜ ਕਰਕੇ ਵਰਕਰਾਂ ਨੂੰ ਡਰਾਉਣਾ ਧਮਕਾਉਣਾ ਦੀ ਗਿਣੀ ਮਿਥੀ ਸਾਜ਼ਿਸ਼ ਰਚੀ ਗਈ ਹੈ। ਉਹਨਾਂ ਨੂੰ ਜ਼ਬਰੀ ਉਹਨਾਂ ਕਿਹਾ ਕਿ ਗਿਣਤੀ ਕੇਂਦਰ 'ਚ ਬਾਹਰ ਲਿਜਾਇਆ ਗਿਆ, ਇਸ ਸਭ ਦੀ ਵੀਡੀਓ ਰਿਕਾਰਡਿੰਗ ਦੇਖੀ ਜਾ ਸਕਦੀ ਹੈ। ਉਹਨਾਂ ਕਿਹਾ ਕਿ ਨਾਮਜ਼ਦਗੀਆਂ ਭਰਨ ਤੋਂ ਲੈ ਕੇ ਚੋਣ ਤੇ ਗਿਣਤੀ ਤੱਕ ਪ੍ਰਕਿਰਿਆ 'ਚ ਹੇਰਾਫੇਰੀ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸਨ, ਪਰ ਅਕਾਲੀ ਦਲ ਦੇ ਉਮੀਦਵਾਰਾਂ ਨੇ ਬਹਾਦਰੀ ਦੇ ਨਾਲ ਲੜਾਈ ਲੜੀ। ਉੱਥੇ ਯਾਦੂ ਨੇ ਕਿਹਾ ਕਿ ਉਹਨਾਂ ਨੂੰ ਪਹਿਲਾਂ ਹੀ ਵੋਟਾਂ ਦੀ ਗਿਣਤੀ ਦੇ ਦੌਰਾਨ ਬੇਨਿਯਮੀਆਂ ਹੋਣ ਦਾ ਅੰਦਾਜ਼ਾ ਸੀ।
ਦੇਖੋ ਜੀ, ਅੱਜ ਦਾ ਮੁੱਖ ਮੁੱਦਾ ਤਾਂ ਜਿਹੜੇ ਅਸੀਂ ਸਾਡੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿੱਤੇ ਆ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਮੈਂਬਰਾਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਬਹੁਤ ਸੰਗਤ ਨੇ ਸਹਿਯੋਗ ਦਿੱਤਾ, ਪਿੰਡਾਂ 'ਚ ਸਾਰੇ ਸਾਡੇ ਵਰਕਰ ਸਾਹਿਬਾਨਾਂ ਨੇ, ਸਾਡੇ ਲੋਕਾਂ ਨੇ ਬੜਾ ਪਿਆਰ ਦਿੱਤਾ। ਸੋ ਪਹਿਲਾਂ ਸਾਰੇ ਹਲਕੇ ਦਾ ਧੰਨਵਾਦੀ ਹਾਂ ਕਿ ਤੁਸੀਂ ਬਹੁਤ ਵਧੀਆ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਥਨ ਦਿੱਤਾ, ਬਹੁਤ ਵਧੀਆ ਰਿਜ਼ਲਟ ਆਇਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਜ਼ਿਲ੍ਹਾ ਪ੍ਰੀਸ਼ਦ ਦੋ ਚੋਂ ਇੱਕ ਜਿੱਤੀ ਹੈ ਤੇ ਪੰਜ ਬਲਾਕ ਸੰਮਤੀਆਂ ਜਿੱਤੀਆਂ ਨੇ ਤੇ ਸਾਰੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਵਧਾਈ ਵੀ ਹੈ, ਜਿਹੜੇ ਮੈਂਬਰ ਹਾਰੇ ਵੀ ਨੇ ਉਹਨਾਂ ਨੂੰ ਵੀ ਅਸੀਂ ਹੌਸਲਾ ਦਿੰਦੇ ਹਾਂ ਕਿ ਕੋਈ ਨਾ ਅਗਲੀ ਵਾਰ ਫਿਰ ਮੌਕਾ ਮਿਲੂਗਾ, ਫਿਰ ਅਸੀਂ ਇੱਦੋਂ ਦੂਰੋਂ ਚੋਣੇ ਹੋ ਕੇ ਲੜਾਂਗੇ। ਭਾਵੇਂ ਸਰਕਾਰਾਂ ਨੇ ਬਥੇਰਾ ਜ਼ਬਰ ਕੀਤਾ, ਜ਼ੁਲਮ ਕੀਤਾ, ਧੱਕੇਸ਼ਾਹੀ ਕੀਤੀ, ਉਸ ਦੇ ਬਾਵਜੂਦ ਵੀ ਰਿਜ਼ਲਟ ਬਹੁਤ ਵਧੀਆ ਰਹੇ। ਅੱਜ ਦਾ ਮੇਨ ਮਕਸਦ ਤਾਂ ਇਹ ਸੀਗਾ ਕਿ ਸਰਕਾਰ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਸਾਡੇ ਵਰਕਰ, ਸਾਡੇ ਮੈਂਬਰ ਬਹੁਤ ਵਧੀਆ ਲੜਾਈ ਲੜੇ ਨੇ।
ਜਿਸ ਦਿਨ ਤੋਂ ਪੇਪਰ ਭਰੇ ਗਏ ਉਸੇ ਦਿਨ ਤੋਂ ਲੈ ਕੇ, ਕਿਉਂਕਿ ਭਾਵੇਂ ਗੱਲਾਂ ਕੁਛ ਬਾਅਦ ਚ ਸਾਹਮਣੇ ਆਈਆਂ ਨੇ ਕਿ ਪਹਿਲੇ ਦਿਨਾਂ ਤੋਂ ਹੀ ਅਫਸਰਾਂ ਨੂੰ ਇਹ ਹਦਾਇਤਾਂ ਸੀ ਕਿ ਕਿਸੇ ਤਰੀਕੇ ਕਾਗਜ਼ ਰੋਕੇ ਜਾਣ। ਚਲੋ ਸੰਗਤ ਤਕੜੀ ਸੀ, ਸਾਡੇ ਲੋਕ ਤਕੜੇ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤਕੜੇ ਸੀ, ਕਾਗਜ਼ ਸਹੀ ਪਾਏ ਗਏ। ਉਸ ਤੋਂ ਬਾਅਦ ਤੇ ਜਦੋਂ ਵੋਟਾਂ ਹੋਈਆਂ, ਵੋਟਾਂ 'ਚ ਵੀ ਚਲੋ ਸਾਡੇ ਜਿਹੜੇ ਮੈਂਬਰ ਸਾਹਿਬਾਨ ਸੀ ਉਹਨਾਂ ਨੂੰ ਦਬਕਾਇਆ ਵੀ ਗਿਆ, ਪਿੰਡਾਂ 'ਚ ਵੋਟਰਾਂ ਨੂੰ ਵੀ ਬਹੁਤ ਕੁਛ ਕੀਤਾ ਗਿਆ। ਹੁਣ ਹੌਲੀ ਹੌਲੀ ਸਾਰੇ ਪਿੰਡਾਂ 'ਚੋਂ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ। ਬਾਕੀ ਜਿਹੜੀ ਲੋਕਾਂ ਦੇ ਸਾਹਮਣੇ ਆਖਰੀ ਦਿਨ ਜਿਹੜੀ ਗੱਲ ਆਈ ਹੈ, ਕਿਉਂਕਿ ਇੱਕ ਦਿਨ ਪਹਿਲਾਂ ਸਾਡੇ ਕੋਲ ਸਾਰੀ ਰਿਪੋਰਟ ਆ ਚੁੱਕੀ ਸੀ, ਜਦੋਂ ਅਸੀਂ ਰਾਤ ਨੂੰ ਗੇੜੇ ਮਾਰੇ ਆ ਕਿ ਕੁਛ ਵੀ ਹੋ ਸਕਦਾ, ਕੋਈ ਵੀ ਧਾਂਦਲੀ ਹੋ ਸਕਦੀ ਆ। ਰਾਤ ਨੂੰ ਅਸੀਂ 1:30 ਵਜੇ ਤੱਕ, ਇੱਕ ਦਿਨ ਰਿਜ਼ਲਟ ਆਉਣ ਤੋਂ ਪਹਿਲਾਂ 16 ਤਰੀਕ ਨੂੰ ਰਾਤ ਨੂੰ 1 ਵਜੇ ਤੱਕ ਅਸੀਂ ਗੇੜੇ ਮਾਰਦੇ ਰਹੇ। ਅਸੀਂ ਵੀ ਆਏ, ਸਾਡੇ ਹੋਰ ਵੀ ਸਾਥੀ ਆਏ ਪਿੰਡਾਂ ਤੋਂ ਤੇ ਦੂਜੀਆਂ ਪਾਰਟੀਆਂ ਦੇ ਕਾਂਗਰਸ ਦੇ ਨੁਮਾਇੰਦੇ ਵੀ ਉੱਥੇ ਦੇਖੇ ਗਏ, ਕਿਉਂਕਿ ਸਰਕਾਰ ਵਾਲਾ ਤਾਂ ਕੋਈ ਨਹੀਂ ਮਿਲਿਆ, ਕਿਉਂਕਿ ਸਰਕਾਰ ਵਾਲਿਆਂ ਨੂੰ ਤਾਂ ਇਹ ਸੀ ਵੀ ਅਸੀਂ ਤਾਂ ਉਹ ਹੋਲੀ ਸੋਲੀ ਹੋਈ ਸੀਗੇ, ਉਹਨਾਂ ਨੂੰ ਜੋ ਮਰਜ਼ੀ ਕਰ ਸਕਦੇ ਸੀ। ਤੇ ਜਿੱਦੇ ਰਿਜ਼ਲਟ ਆਉਣਾ ਸੀ 17 ਤਰੀਕ ਨੂੰ, ਉਸ ਦਿਨ ਸਵੇਰ ਤੋਂ ਹੀ ਪਹਿਲਾਂ ਤਾਂ ਗੇਟ ਤੇ ਮੈਨੂੰ ਰੋਕਿਆ ਗਿਆ, ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਉੱਥੇ ਅਵਤਾਰ ਸਿੰਘ ਖੜ੍ਹਾ ਸੀ, ਉਹਨੇ ਰੋਕਿਆ, ਕਹਿੰਦਾ ਤੁਸੀਂ ਨਹੀਂ ਜਾ ਸਕਦੇ। ਹਾਲਾਂਕਿ ਮੇਰੇ ਕੋਲ ਇਲੈਕਸ਼ਨ ਏਜੰਟ ਦਾ ਕਾਰਡ ਸੀ, ਮੈਂ ਆਪਣੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਡਾ ਖੜ੍ਹਾ ਸੀ ਇੱਥੋਂ ਉਮੀਦਵਾਰ ਸੀਗਾ ਬੀਜੇ ਤੋਂ, ਉਹਦੀ ਜਗ੍ਹਾ ਮੈਂ ਗਿਆ ਸੀ ਤੇ ਮੈਨੂੰ ਉਹਨੇ ਰੋਕਿਆ। 10 ਮਿੰਟ ਅਸੀਂ ਖੱਜਲ ਹੋਏ। ਤਹਿਸੀਲਦਾਰ, ਨਾਇਬ ਤਹਿਸੀਲਦਾਰ ਸਾਹਿਬ ਆਏ, ਉਹਨਾਂ ਨੇ ਮਤਲਬ ਮੈਨੂੰ ਅਲਾਉ ਕੀਤਾ, ਮੈਂ ਅੰਦਰ ਗਿਆ। ਮੈਂ ਬਤੌਰ ਕੈਂਡੀਡੇਟ, ਜਦੋਂ ਮਤਲਬ ਇਲੈਕਸ਼ਨ ਏਜੰਟ ਜਾਂ ਕੈਂਡੀਡੇਟ ਬੈਠ ਸਕਦਾ ਜਾਂ ਆਪਾਂ ਕੈਂਡੀਡੇਟ ਦੀ ਜਗ੍ਹਾ ਇਲੈਕਸ਼ਨ ਏਜੰਟ ਬੈਠ ਸਕਦਾ, ਬਤੌਰ ਕੈਂਡੀਡੇਟ ਆਪਾਂ ਅੰਦਰ ਬੈਠੇ। ਰਿਜ਼ਲਟ ਸਾਨੂੰ ਇਹ ਵੀ ਇੱਕ ਦਿਨ ਪਹਿਲਾਂ ਪਤਾ ਲੱਗ ਗਿਆ ਸੀ ਕਿ ਸਲੋਅ ਚੱਲੂਗੀ ਗਿਣਤੀ, ਸਲੋਅ ਕਰਕੇ ਦੇਰ ਰਾਤ ਤੱਕ ਲੈ ਕੇ ਜਾਣੀ ਹੈ। ਉਹ ਤੁਹਾਡੇ ਸਾਹਮਣੇ ਹੋਇਆ ਕਿ 8 ਵਜੇ ਗਿਣਤੀ, ਜਿੱਥੇ ਬਾਕੀ ਹਲਕਿਆਂ 'ਚ ਰਿਜ਼ਲਟ 2-3 ਵਜੇ ਦੁਪਹਿਰ ਦੇ ਆ ਗਏ, ਆਪਣੇ ਇਸ ਹਲਕੇ ਖੰਨੇ 'ਚ ਮੈਨੂੰ ਲੱਗਦਾ ਵੀ 2-3 ਵਜੇ ਤੱਕ 2-3 ਬਲੋਕਾਂ ਦੇ ਵੀ ਰਿਜ਼ਲਟ ਨਹੀਂ ਆਏ, 2-3 ਜ਼ੋਨਾਂ ਦੇ ਵੀ ਰਿਜ਼ਲਟ ਨਹੀਂ ਸੀ ਆਏ। ਤੇ ਉਹ ਸਾਰੀ ਗੱਲ ਸਾਡੇ ਸਾਹਮਣੇ ਰਹੀ। ਸਲੋਅ ਕਰਕੇ ਮੈਡਮ ਨੇ ਜਦੋਂ ਐਸਡੀਐਮ ਮੈਡਮ ਨੂੰ ਕੋਈ ਰਿਜ਼ਲਟ ਲੈਣ ਜਾਂਦਾ ਸੀ, ਉਹ ਇੰਨਾ ਤਲਖੀ ਨਾਲ ਬੋਲਦੇ ਸੀ, ਸਾਰਿਆਂ ਦੇ ਗਲ ਪੈਂਦੇ ਸੀ, ਭਾਵੇਂ ਕੋਈ ਉਮੀਦਵਾਰ ਚਲਿਆ ਗਿਆ, ਭਾਵੇਂ ਕੋਈ ਸਾਡੇ ਚੋਂ ਕਿਸੇ ਨੇ ਗੱਲ ਕੀਤੀ ਆ। ਇੱਕ ਤਾਂ ਕਿਸੇ ਨੇ ਥੱਲੇ ਨਹੀਂ ਬੈਠਣਾ ਜੀ, ਚਲੋ ਉੱਪਰ ਚਲੋ ਸਾਰੇ, ਚਲੋ ਅਸੀਂ ਵੀ ਸਵੇਰ ਦੇ ਉੱਪਰ ਬੈਠੇ ਸੀ, ਉਹ ਬਾਕੀ ਜਿੰਨੇ ਉਮੀਦਵਾਰ ਸੀ ਸਾਰੇ ਉੱਪਰ ਬੈਠੇ ਸੀ। ਜਿਹੜਾ ਸਰਕਾਰ ਵਾਲਾ ਕੋਈ ਨੁਮਾਇੰਦਾ ਉਹ ਜਾਵੇ, ਬੇਸ਼ੱਕ ਕੁਛ ਪੁੱਛ ਕੇ ਆ ਜਾਵੇ, ਕਿਸੇ ਨਾਲ ਜਾਲੀ 'ਚ ਗੱਲ ਕਰਕੇ ਆ ਜਾਵੇ, ਜੋ ਮਰਜ਼ੀ, ਕਿਉਂਕਿ ਉੱਥੇ ਦੀ ਮੈਂ ਨਹੀਂ ਬੋਲਦਾ, ਵੀਡੀਓ ਬੋਲਦੀ ਆ, ਉਹ ਤੁਸੀਂ ਰਿਕਾਰਡ ਸ਼ਾਇਦ ਤੁਹਾਡੇ ਕੋਲ ਹੋਵੇ ਜਾਂ ਮਤਲਬ ਪ੍ਰਸ਼ਾਸਨ ਕਢਾ ਸਕਦਾ, ਕਿਉਂਕਿ ਕੋਰਟ 'ਚ ਵੀ ਸਾਨੂੰ ਲੋੜ ਪੈਣੀ ਆ। ਅਸੀਂ ਤਾਂ ਆਪ ਉੱਥੇ ਜੱਜ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਉਹ ਰਿਕਾਰਡ ਸਾਰਾ ਕਢਾਓ ਜੀ, ਜੋ ਜੋ ਗੱਲਾਂ ਉੱਥੇ ਹੋਈਆਂ। ਆਖਰ ਨੂੰ ਆ ਕੇ ਕੀ ਹੋਇਆ, ਜਦੋਂ ਦੁਪਹਿਰੇ ਸਾਨੂੰ ਬਹੁਤ ਔਖਾ ਤੋਂ ਰਿਜ਼ਲਟ ਲਾਇਆ ਗਿਆ, ਕਿਉਂਕਿ ਈਓ ਸਾਹਿਬ ਵੀ ਸੀਗੇ ਉੱਥੇ, ਉੱਥੇ ਮੈਡਮ ਵੀ ਸੀਗੇ, ਨਾਇਬ ਤਹਿਸੀਲਦਾਰ ਸਾਹਿਬ ਵੀ ਸੀਗੇ, ਉਹ ਸਾਰੇ ਇਹ ਗੱਲ ਦੇ ਗਵਾਹ ਨੇ, ਲੋਕ ਗਵਾਹ ਨੇ ਉੱਥੋਂ ਦੇ ਜਿਹੜੇ ਹਲਕੇ ਦੇ ਸਾਰੇ ਜੋ ਕਾਊਂਟਿੰਗ ਏਜੰਟ ਸੀ ਉਹ ਗਵਾਹ ਨੇ ਕਿ ਸਾਨੂੰ ਬੜੀ ਦੇਰ ਬਾਅਦ ਸ਼ਾਮ ਨੂੰ 5-6 ਵਜੇ ਤਾਂ ਸਾਨੂੰ ਉਹ ਦੇਣ ਲੱਗਿਆ ਜਿਹੜਾ ਰਿਜ਼ਲਟ ਉਹਦਾ ਜ਼ੋਨਾਂ ਦਾ ਆਉਂਦਾ ਸੀਗਾ। ਚਲੋ ਉਹ ਦੇਣ ਦੇ ਉਪਰੰਤ ਜਦੋਂ ਅਸੀਂ ਮਤਲਬ ਦੇਖਿਆ ਕਈ ਜਗ੍ਹਾ ਇਹ ਕਹਿੰਦਾ ਨਾ ਇੱਥੋਂ ਦਾ ਮੰਤਰੀ ਹੈ ਜਿਹੜਾ, ਕਹਿੰਦਾ ਵੀ ਕੋਈ ਰੌਲਾ ਨਹੀਂ ਪਿਆ, ਬੜੀ ਸ਼ਾਂਤੀ ਚੱਲੀ ਹੈ ਜੀ। ਸਾਡਾ ਜਿਹੜਾ ਮਸਲਾ ਹੋਇਆ, ਉਹ ਤੋਂ ਪਹਿਲਾਂ ਇੱਕ ਝੜਪ ਹੋਈ ਆ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ, ਬੜੀ ਬਹਿਸ ਹੋਈ, ਗਾਲੀ ਗਲੋਚ ਵੀ ਹੋਈ, ਉਹ ਲੋਕ ਗਵਾਹ ਆ। ਮੂਵੀ ਕਢਾਉਣ ਉੱਥੋਂ ਅੰਦਰ ਦਾ, ਉੱਥੇ ਸ਼ਾਟ ਕਢਾਉਣ ਜਿਹੜੇ ਵੀ ਕੈਮਰੇ ਦੇ ਹੈਗੇ, ਉੱਥੇ ਸੀਸੀਟੀਵੀ ਕੈਮਰਾ ਲੱਗਿਆ ਸੀਗਾ, ਉਹ ਸਾਰਾ ਕੁਝ ਪਤਾ ਲੱਗੂਗਾ। ਅੰਦਰ ਝਗੜਾ ਹੋਇਆ ਖਾਸਾ, ਮਤਲਬ ਬਹਿਸ ਹੋਈ ਆ, ਲੜਾਈ ਇੱਥੋਂ ਤੱਕ ਕਿ ਬਾਹਰ ਨਿਕਲਣ ਤੱਕ ਰੌਲਾ ਪੈਣ, ਬਹੁਤ ਕਾਫੀ ਕੁਝ ਹੋਇਆ। ਉਦੋਂ ਮੈਡਮ ਕੁਛ ਨਹੀਂ ਬੋਲੇ ਕਿਉਂਕਿ ਉਹ ਸਰਕਾਰ ਦੇ ਪੱਖ ਵਾਲਿਆਂ ਦੀ ਗੱਲ ਸੀਗੀ। ਉੱਥੇ ਮੈਡਮ ਨੇ ਕੁਛ ਨਹੀਂ ਕਿਸੇ ਨੂੰ ਕਿਹਾ, ਬਾਹਰ ਜਾਣ ਨੂੰ ਨਹੀਂ ਕਿਹਾ।
ਤਾਂ ਖੰਨਾ ਸ਼ਹਿਰ ਦੀ ਸਭ ਤੋਂ ਪੁਰਾਣੀ ਵਿੱਦਿਅਕ ਸੰਸਥਾ AS senior secondary school Khanna ਦੇ ਵੱਲੋਂ ਸਾਲਾਨਾ ਐਥਲੈਟਿਕਸ ਮੀਟ ਕਰਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਹਰਪਾਲ ਸਿੰਘ, DCP investigation Ludhiana commissionerate ਅਤੇ ਗੈਸਟ ਆਫ ਆਨਰ ਦੇ ਵਜੋਂ ਡਾਕਟਰ ਹਰਜਿੰਦਰ ਸਿੰਘ ਲਾਲ, ਸ਼੍ਰੋਮਣੀ ਪੱਤਰਕਾਰ ਅਵਾਰਡ ਪੰਜਾਬ ਸਰਕਾਰ ਅਤੇ ਪ੍ਰਧਾਨ ਪੰਜਾਬ ਯੂਨੀਅਨ ਆਫ ਜਰਨਲਿਸਟ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਡਾਕਟਰ ਹਰਜਿੰਦਰ ਸਿੰਘ ਲਾਲ ਨੇ ਕਿਹਾ ਹੈ ਕਿ ਇਸ ਸਕੂਲ ਦੇ ਵਿੱਚੋਂ IPS, IAS ਬੇਹੱਦ ਸਾਰੇ ਲੇਖਕ ਦਿੱਤੇ ਨੇ ਅਤੇ ਅੱਜ ਇਸ ਸਕੂਲ ਵੱਲੋਂ ਜੋ ਸਾਲਾਨਾ ਐਥਲੈਟਿਕਸ ਮੀਟ ਹੋਇਆ ਹੈ, ਬੇਹੱਦ ਹੀ ਸਾਲਾਂ ਬਾਅਦ ਹੋਇਆ, ਜੋ ਕਿ ਬੇਹੱਦ ਹੀ ਖੁਸ਼ੀ ਦੀ ਗੱਲ ਹੈ। ਉੱਥੇ ਹੀ ਮੁੱਖ ਮਹਿਮਾਨ ਹਰਪਾਲ ਸਿੰਘ ਨੇ ਕਿਹਾ ਹੈ ਕਿ ਮੈਂ ਕਿਸੇ ਸਮੇਂ ਵਿੱਚ ਇਸ ਸਕੂਲ ਦੇ ਵਿੱਚੋਂ ਵਿੱਦਿਆ ਪ੍ਰਾਪਤ ਕੀਤੀ ਸੀ ਅਤੇ ਅੱਜ ਮੈਨੂੰ ਉਸੇ ਸਕੂਲ ਦੇ ਸਾਲਾਨਾ ਐਥਲੈਟਿਕਸ ਮੀਟ ਦੇ ਵਿੱਚ ਮੁੱਖ ਮਹਿਮਾਨ ਬਣਨ ਦਾ ਮਾਣ ਹਾਸਲ ਹੋਇਆ ਹੈ।
ਵਿਦਿਆਰਥੀ, ਜਿਨ੍ਹਾਂ ਨੇ ਹਾਲ ਹੀ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਵਿੱਚ
ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਸਕੂਲ ਜਿਸਨੇ ਬਹੁਤ ਸਾਰੇ IAS, IPS, IFS ਅਫਸਰ ਦਿੱਤੇ ਹੈ, ਬਹੁਤ ਸਾਰੇ ਲੇਖਕ ਦਿੱਤੇ ਹੈ, ਬਹੁਤ ਸਾਰੇ ਵਿੱਦਿਆਦਾਨੀ ਦਿੱਤੇ ਹੈ, ਉਹ ਸਕੂਲ ਦੁਬਾਰਾ ਤੋਂ ਉੱਠ ਰਿਹਾ ਹੈ।
game weight lifting ਦੇ ਵਿੱਚੋਂ ਸਿਲਵਰ ਮੈਡਲ ਹਾਸਲ ਕੀਤਾ ਸੀ। ਇਹਨਾਂ ਨੇ ਵੇਟ ਲਿਫਟਿੰਗ ਦੇ ਵਿੱਚ ਦੂਜਾ ਸਥਾਨ ਆਪਣੇ ਵਜ਼ਨ ਦੇ ਵਿੱਚ ਚੁੱਕਿਆ ਸੀ।
ਇਹ ਬੜੀ ਖੁਸ਼ੀ ਦੀ ਗੱਲ ਹੈ। ਇਹ ਬਹੁਤ ਸਾਲਾਂ ਬਾਅਦ ਪਹਿਲੀ ਵਾਰੀ ਐਥਲੈਟਿਕ ਮੀਟ ਹੋ ਰਹੀ ਹੈ।
ਇਹਨਾਂ ਨੇ ਮਸ਼ਾਲ ਅੱਗੇ ਮੋਹਿਤ ਨੂੰ ਫੜਾਈ।
ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਸਾਡੇ ਨਸ਼ੇ ਬਹੁਤ ਫੈਲ ਗਏ ਨੇ ਤੇ ਨਸ਼ਿਆਂ ਤੋਂ ਬਚਣ ਦਾ ਸਭ ਤੋਂ ਵੱਡਾ ਉਪਾਅ ਖੇਡਾਂ ਹੀ ਨੇ।
ਮੋਹਿਤ ਸਾਡੇ ਸਕੂਲ ਦਾ ਉਹ ਹੋਣਹਾਰ ਵਿਦਿਆਰਥੀ, ਜਿਸ ਨੇ ਕਰਾਟੇ ਗੇਮ ਦੇ ਵਿੱਚ ਪੰਜਾਬ ਸਕੂਲ ਗੇਮਾਂ ਦੇ ਵਿੱਚ ਸਟੇਟ ਵਿੱਚੋਂ ਸਿਲਵਰ ਮੈਡਲ ਹਾਸਲ ਕੀਤਾ।
ਗੁਰਬਾਣੀ ਨੇ ਕਿਹਾ, ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਪਾਉ ਤਿਨਾ ਮਨ ਭਾਉ। ਭਾਵ ਇਹ ਹੈ ਕਿ ਨੱਚਣ ਕੁੱਦਣ ਜਿਹੜਾ ਉਹ ਮਨ ਦਾ ਚਾਅ ਹੈ। ਜੇ ਮਨ ਦਾ ਚਾਅ ਪੂਰਾ ਹੋਵੇ ਤਾਂ ਬੰਦਾ ਨਸ਼ਿਆਂ 'ਚ ਨਹੀਂ ਲੱਗ ਸਕਦਾ। ਨਸ਼ਿਆਂ 'ਚ ਤਾਂ ਹੀ ਲੱਗਦਾ ਜਦੋਂ ਬੰਦੇ ਦਾ ਮਨ ਦੁਖੀ ਹੁੰਦਾ। ਤੇ ਬਾਕੀ ਤਾਲੀਮ ਤੋਂ ਬਿਨਾਂ ਜ਼ਿੰਦਗੀ 'ਚ ਕੁਝ ਨਹੀਂ ਹੈ।
ਸੋ ਦੌੜ ਕੇ
ਕਿਸੇ ਸ਼ਾਇਰ ਨੇ ਕਿਹਾ
ਆਪਣੇ ਮਿੱਥੇ ਨਿਸ਼ਾਨੇ ਵੱਲ ਵਧਦੇ ਹੋਏ
ਕਿ ज़माने में ज़रूरी है बहुत तालीम का होना, ज़माने में ज़रूरी है बहुत तालीम का होना, जहालत आदमी से आदमीयत छीन लेती है।
ਪਰੀ, ਸਾਡੇ ਸਕੂਲ ਦੀ ਉਹ ਹੋਣਹਾਰ।
ਮੈਂ ਇੱਥੇ ਬੜਾ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝ ਰਿਹਾ ਕਿ ਜਿਸ ਸੰਸਥਾ ਨੂੰ ਦੇ ਵਿੱਚ ਕਿਸੇ ਦਿਨ ਮੈਂ ਸਟੱਡੀ ਕੀਤਾ ਸੀ ਜਾਂ ਇੱਥੇ ਮੈਂ ਪੜ੍ਹਾਈ ਕੀਤੀ ਹੈ ਅਤੇ ਜਿਹੜੇ ਗਰਾਊਂਡ ਦੇ ਵਿੱਚ ਮੈਂ ਖੇਡਿਆ, ਮੇਰੇ ਲਈ ਇਹ ਆਸਥਾ ਦਾ ਪ੍ਰਤੀਕ ਹੈ ਅਤੇ ਮੈਂ ਅੱਜ ਇੱਥੇ ਬਤੌਰ ਚੀਫ ਗੈਸਟ ਆਇਆ। ਸੋ ਜਿਹੜਾ ਇਹ ਐਨੂਅਲ ਫੰਕਸ਼ਨ ਜਿਹੜਾ ਦੇਖ ਰਿਹਾ, ਇਹ ਵੀ ਮੈਨੂੰ ਲੱਗ ਰਿਹਾ ਵੀ ਕਾਫੀ ਸਾਲਾਂ ਬਾਅਦ ਹੋਇਆ ਅਤੇ ਇਹ ਵੀ ਇੱਕ ਬਹੁਤ ਵੱਡਾ ਪੁਰਬ ਹੈ। ਸੋ ਮੈਨੂੰ ਇੱਦਾਂ ਲੱਗ ਰਿਹਾ ਜਿੱਦਾਂ ਮੈਂ ਆਪਣੇ ਘਰੇ ਵਾਪਸ ਆ ਗਿਆ। ਮੇਰੇ ਕੋਲ ਕੋਈ ਲਫ਼ਜ਼ ਨਹੀਂ, ਮੈਂ ਤੁਹਾਨੂੰ ਇਸ ਤੋਂ ਉੱਤੇ ਕੀ ਕਹਾਂ।
ਪਿਆਰੇ ਵਿਦਿਆਰਥੀ ਜਿਨ੍ਹਾਂ ਨੇ ਮਸ਼ਾਲ ਲੈ ਕੇ ਚੱਲਣਾ ਹੈ, ਪਹਿਲੇ ਨੰਬਰ ਤੇ ਸਿਮਰ ਸਿੰਘ,
ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਵੀ ਮੈਂ ਬੜਾ ਖੁਸ਼ ਨਸੀਬ ਹਾਂ ਅਤੇ ਇਸੇ ਗਰਾਊਂਡ 'ਚੋਂ ਖੇਡਦਾ ਹੋਇਆ ਅਤੇ ਇਸ ਮੁਕਾਮ ਤੱਕ ਪਹੁੰਚਿਆ। ਸੋ
ਦੂਸਰੇ ਤੇ ਮੋਹਿਤ, ਤੀਸਰੇ ਤੇ ਪਰੀ ਔਰ ਚੌਥੇ ਤੇ ਪਲਕ।
ਮੇਰੇ ਕੋਲ ਖੁਸ਼ੀ ਲਈ, ਇਸ ਖੁਸ਼ੀ ਦੇ ਪਲ ਲਈ ਕੋਈ ਵਰਡ ਨਹੀਂ ਹੈ ਅਤੇ ਬਹੁਤ ਖੁਸ਼ ਹਾਂ। ਅਤੇ ਇਸ ਸਕੂਲ ਦੇ ਵਿੱਚ ਜਿਹੜੇ 4-5 ਸਾਲ ਮੈਂ ਸਟੱਡੀ ਕੀਤੀ ਹੈ, ਛੇਵੀਂ ਤੋਂ 10ਵੀਂ ਤੱਕ, ਅਤੇ ਉਹ ਦਿਨ ਮੇਰੇ ਦੁਬਾਰਾ ਤਾਜ਼ੇ ਹੋ ਗਏ ਨੇ ਅਤੇ ਜਿਹੜਾ ਸਮੇਂ ਇਸ ਗਰਾਊਂਡ ਵਿੱਚ ਖੇਡਿਆ ਅਤੇ ਉਹ ਵੀ ਟਾਈਮ ਜ਼ਿਆਦਾ ਤਾਜ਼ਾ ਹੋ ਗਿਆ।
ਤੇ ਆਪਣੇ ਨੀਚੇ ਸਥਾਨ ਦੇ ਉੱਪਰ ਵਿਦਿਆਰਥੀ ਚਲੇ ਜਾਣ। ਲਾਸਟ ਟੁਕੜੀ ਐਨਸੀਸੀ ਦੀ ਮਾਰਚ ਪਾਸਟ ਕਰਕੇ ਆਪਣੇ ਨਿੱਚੇ ਸਥਾਨ ਤੇ ਪਹੁੰਚਦੀ ਹੋਈ
ਅਤੇ ਮੈਨੂੰ ਇਉਂ ਲੱਗਦਾ ਇਹ ਗਰਾਊਂਡ ਦੇ ਜ਼ਰਰੇ ਜ਼ਰਰੇ ਵਿੱਚ ਅਤੇ ਮੈਂ ਜਾਣੀ ਮੇਰੇ 'ਚ ਵਸ ਰਿਹਾ। ਅਤੇ ਜਿੱਦਾਂ ਗਰਾਊਂਡ ਇੱਧਰ ਪਿੱਛੇ ਵਾਲੀਬਾਲ ਗਰਾਊਂਡ ਆ, ਇਹ ਵੀ ਅਸੀਂ ਆਪਣੇ ਹੱਥੀਂ ਸਾਫ਼ ਕੀਤਾ। ਇੱਧਰ ਬਾਕਸਿੰਗ ਰਿੰਗ ਆ, ਇਹ ਅਸੀਂ ਆਪਣੇ ਹੱਥੀਂ ਲਾਇਆ ਸਾਰਿਆਂ ਨੇ ਸਾਡੇ ਸਰਕਲ ਦੇ ਵਿੱਚ, ਜਿਹਦੇ ਵਿੱਚ ਮੈਂ ਹੁਣ ਆਪਣੇ ਸਾਥੀਆਂ ਦਾ ਨਾਂ ਲੈਣ ਤੋਂ ਵੀ ਗੁਰੇਜ਼ ਨਹੀਂ ਕਰਾਂਗਾ। ਉਹਦੇ ਵਿੱਚ ਜੋਰਾਵਰ ਸਿੰਘ, ਹਿਮੰਤ ਮਲਹੋਤਰਾ, ਸੋਹਣ ਲਾਲ, ਅਮਨਦੀਪ ਭੱਟੀ, ਹਰਵਿੰਦਰ ਸਿੰਘ ਐਜ SHO Samrala ਲੱਗੇ ਨੇ ਅਤੇ ਹੇਮੰਤ ਕੁਮਾਰ DSP ਨਵਾਂ ਸ਼ਹਿਰ ਨੇ। ਸੋ ਇਹ ਇੱਕ ਸਾਰੀ ਟੀਮ ਸੀ ਇੱਕ ਪਰਿਵਾਰ ਦੀ ਤਰ੍ਹਾਂ ਅਤੇ ਅੱਜ ਵੀ ਉਸੇ ਤਰ੍ਹਾਂ ਅਸੀਂ ਆਪਸ ਵਿੱਚ ਹੀ ਵਿਚਰਦੇ ਹਾਂ ਅਤੇ ਸਾਰਾ ਕੁਝ ਇੱਥੇ ਆ ਕੇ ਤਾਜ਼ਾ ਹੋ ਜਾਂਦਾ ਜਦੋਂ ਅਸੀਂ ਅਮੂਮਨ ਇਕੱਠੇ ਹੁੰਦੇ ਹਾਂ ਅਤੇ ਆਉਂਦੇ ਵੀ ਅਸੀਂ ਇੱਥੇ ਹੀ ਹਾਂ।
ਸਾਡੇ ਦਰਮਿਆਨ ਪਹੁੰਚੇ ਹਨ ਸ੍ਰੀ ਅਜੇ ਸੂਦ ਜੀ।
ਤਾਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਅਦਾਲਤ ਦੇ ਵਿੱਚ ਮੁੜ ਪੇਸ਼ੀ ਹੋਈ ਹੈ। ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਇਸ ਸਮੇਂ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੀ ਇਹ ਪੇਸ਼ੀ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਕੀਤੀ ਗਈ ਹੈ। ਵਧੀਆ ਜ਼ਿਲ੍ਹਾ ਸੈਸ਼ਨ ਜੱਜ ਹਰਦੀਪ ਸਿੰਘ ਨੇ ਅਦਾਲਤ ਦੇ ਵਿੱਚ ਮਾਮਲੇ ਦੀ ਸੁਣਵਾਈ ਕਰਦਿਆਂ ਬਿਕਰਮ ਸਿੰਘ ਮਜੀਠੀਆ ਦੀ ਨਿਆਂਇਕ ਹਿਰਾਸਤ ਮੁੜ 3 ਜਨਵਰੀ 2026 ਤੱਕ ਵਧਾ ਦਿੱਤੀ ਹੈ। ਅਦਾਲਤ ਦੇ ਵੱਲੋਂ ਇਸ ਮਾਮਲੇ ਦੀ ਅਗਲੀ ਸੁਣਵਾਈ ਹੁਣ 3 ਜਨਵਰੀ ਨੂੰ ਹੋਵੇਗੀ। ਦੱਸ ਦਈਏ ਕਿ ਇਸ ਦੌਰਾਨ ਅਦਾਲਤ ਦੇ ਵਿੱਚ ਪ੍ਰੀਤਇੰਦਰਪਾਲ ਸਿੰਘ ਵਿਸ਼ੇਸ਼ ਸਰਕਾਰੀ ਵਕੀਲ, ਜਦਕਿ ਬਿਕਰਮ ਸਿੰਘ ਮਜੀਠੀਆ ਵੱਲੋਂ ਐਡਵੋਕੇਟ HS Dhanoa ਪੇਸ਼ ਹੋਏ। ਇਸ ਮਾਮਲੇ 'ਚ ਦੋਸ਼ ਤੈਅ ਕਰਨ ਦੇ ਲਈ 3 ਜਨਵਰੀ ਨੂੰ ਦੋਹਾਂ ਧਿਰਾਂ 'ਚ ਬਹਿਸ ਹੋਣ ਦੀ ਸੰਭਾਵਨਾ ਹੈ। ਦੱਸ ਦਈਏ ਕਿ ਤਿੰਨ ਵਾਰ ਵਿਧਾਇਕ ਰਹੇ ਬਿਕਰਮ ਸਿੰਘ ਮਜੀਠੀਆ ਨੂੰ 25 ਜੂਨ ਨੂੰ ਸਵੇਰ ਦੇ ਸਮੇਂ ਉਹਨਾਂ ਦੇ ਅੰਮ੍ਰਿਤਸਰ ਘਰ ਅਤੇ 25 ਹੋਰ ਥਾਵਾਂ ਤੇ ਛਾਪੇਮਾਰੀ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਸੀ। ਵਿਜੀਲੈਂਸ ਟੀਮ ਨੇ ਛਾਪੇਮਾਰੀ ਦੇ ਦੌਰਾਨ ਡਿਜੀਟਲ ਡਿਵਾਈਸਾਂ, ਜਾਇਦਾਦ ਦੇ ਦਸਤਾਵੇਜ਼ ਅਤੇ ਵਿੱਤੀ ਰਿਕਾਰਡ ਜ਼ਬਤ ਕੀਤੇ ਸਨ। 26 ਜੂਨ ਨੂੰ ਮੋਹਾਲੀ ਦੀ ਇੱਕ ਅਦਾਲਤ ਨੇ ਉਹਨਾਂ ਨੂੰ 7 ਦਿਨਾਂ ਦੀ ਪੁਲਿਸ ਹਿਰਾਸਤ ਵਿੱਚ ਭੇਜ ਦਿੱਤਾ, ਜਿਸ ਤੋਂ ਬਾਅਦ ਦੇ ਵਿੱਚ 4 ਦਿਨ ਵਾਧਾ ਦਿੱਤਾ ਗਿਆ। ਦੱਸ ਦਈਏ ਕਿ ਬਾਅਦ ਦੇ ਵਿੱਚ ਉਹਨਾਂ ਨੂੰ 6 ਜੁਲਾਈ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਸੀ। ਉਦੋਂ ਤੋਂ ਹੀ ਮਜੀਠੀਆ ਜੁਡੀਸ਼ੀਅਲ ਰਿਮਾਂਡ ਤਹਿਤ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਫਿਰ ਤੋਂ ਹਾਜ਼ਰ ਹੋਵਾਂਗੇ ਕੁਝ ਹੋਰ ਖਬਰਾਂ ਨਾਲ। ਬਣੇ ਰਹੋ P18 news ਦੇ ਨਾਲ।